ਤੋ ਸਿੱਖ ਹੁਣ ਵਰਲਡ ਵਾਈਡ ਹੋ ਗਏ ਨੇ ਸਾਰੀ ਦੁਨੀਆ ਦੇ ਵਿੱਚ ਨੇ ਕੋਨੇ-ਕੋਨੇ ਦੇ ਵਿੱਚ ਨੇ ਅਕਾਲ ਤਖਤ ਸਾਹਿਬ ਸਾਡਾ ਧੁਰਾ ਵਾ ਇਹਦੇ ਰਾਹੀਂ ਆਪਾਂ ਇੱਕ ਮੁੱਠ ਰਹਿਣਾ ਮੈਂ ਬਾਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਹਿਣਾ ਆਪਾਂ ਗੁਰਮਤਿ ਦੀ ਜਿਹੜੀ ਸਾਜ ਆ ਇਹਨੂੰ ਪਾਉਂਦੇ ਰ੍ਹਾਂਗੇ ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ ਸਰੀਰਾਂ ਨਾਲ ਨਹੀਂ ਹੈ ਸਰੀਰਾਂ ਦਾ ਮੇਲ ਸਦੀਵੀ ਮੇਲ ਨਹੀਂ ਹੁੰਦਾ ਇੱਕ ਸਰੀਰ ਇੱਕ ਥਾਂ ਤੇ ਆ ਮੈਂ ਮੰਨ ਲਉ ਇੱਥੇ ਆਇਆ ਤੇ ਇੱਥੇ ਹੀ ਆ ਦੂਜੀ ਥਾਂ ਤੇ ਨਹੀਂ ਹੋ ਸਕਦਾ ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ ਗੁਰ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਆ ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ ਉਹ ਗੁਰੂ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਰ ਤੋ ਆਪਣਾ ਨਿਸ਼ਚਾ ਪ੍ਰਕਾਰ ਰੱਖਣਾ ਹੈ ਆਪਣੇ ਬੱਚੇ ਬੱਚੇ ਨੂੰ ਦੱਸਣਾ ਹੈ ਦਾਸ ਪਾਤਸ਼ਾਹਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ ਸਮੂਹਾਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ ਜਿਹੜਾ ਪੰਥ ਚੜ੍ਹਦੀ ਕਲਾ ਚ ਰਹਿੰਦਾ ਹੈ ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ ਜਿਹੜਾ ਪੰਥ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਚੱਲ ਕੇ ਸਰਬੱਤ ਦੇ ਭਲੇ ਦੇ ਮਾਨਵਤਾ ਦੇ ਭਲੇ ਦੇ ਮਾਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਦਾ ਪੰਖ ਹਰ ਪਾਸੇ ਵਿਚਰਦਾ ਹੈ ਤੋਂ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਏਕ ਰੱਖਣੀਆਂ ਕੋਈ ਪਖੰਡੀ ਆ ਜਾਵੇ ਕੋਈ ਢੰਗੀ ਆ ਜਾਵੇ ਉਹ ਇਹ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਕਿ ਬਾਣੀ ਗੁਰੂ ਹੈ ਸ਼ਬਦ ਗੁਰ ਪੀਰਾ ਜਹਿਰ ਗੰਭੀਰਾ ਬਿੰਨ ਸ਼ਬਦ ਹੈ ਜਗ ਬਹਾਰਾ ਤਾਂ ਇਹ ਗੱਲ ਚੇਤਿਆ ਚ ਰੱਖੀ ਨਾ ਦੂਜੀ ਗੱਲ ਆਪਣੀ ਬੋਲੀ ਮਦਰ ਲੈਂਗਵੇਜ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਆ ਇਹਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ ਸਕੂਲਾਂ ਦੇ ਵਿੱਚ ਨਹੀਂ ਹੈ ਵੱਖਰੀ ਗੱਲ ਹੈ ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ ਮਾਂ ਖੁਦ ਪੰਜਾਬੀ ਸਿੱਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ ਊੜਾ ਐੜਾ ਈੜੀ ਸਸਾ ਹਾ ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਦਾ ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ ਸਮਝਣਾ ਹੈ ਬਾਣੀ ਨੂੰ ਤਾਂ ਗੁਰਮੁਖੀ ਆਉਣੀ ਚਾਹੀਦੀ ਆ ਪੰਜਾਬੀ ਆਉਣੀ ਚਾਹੀਦੀ ਆ ਤਾਂ ਮੇਰੀ ਆਪ ਜੀ ਨੂੰ ਅਪੀਲ ਆ ਤੁਸੀਂ ਪੰਜਾਬੀ ਬੋਲਦੇ ਹੋ ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ ਲਹਿਜਾ ਬੜਾ ਚੰਗਾ ਵਾ ਸਾਰੀਆਂ ਬੋਲੀਆਂ ਬਾਕੀ ਸਿੱਖ ਲਓ ਮਾੜੀ ਗੱਲ ਨਹੀਂ ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਇਹ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ ਤੀਜੀ ਗੱਲ ਇਤਿਹਾਸ ਤਵਾਰੀਖ ਇਤਿਹਾਸ ਲਿਖਿਆ ਨਾ ਬਾਬਾ ਲੱਖੀ ਸ਼ਾ ਬਨਜਾਰੇ ਦਾ ਬਾਬਾ ਮੱਖਣਸ਼ਾ ਲਗਾਣਾ ਜੀ ਦਾ ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ ਅੱਜ ਮੈਂ ਇਤਿਹਾਸ ਦੇ ਰਾਹ ਤੁਹਾਡੇ ਨਾਲ ਸਾਂਝ ਪਾਈ ਇਹ ਸਾਂਝ ਪੀੜੀ ਹੈ ਪੱਕੀ ਹੈ ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸੀਂ ਭਈ ਕੌਣ ਹੈ ਜਿੰਨੇ ਸਿੱਖੀ ਦੇ ਲਈ ਖੋਪਰੀ ਲਵਾਈ ਭਾਈ ਤਰਨ ਸਿੰਘ ਕੌਣ ਹੈ ਜਿੰਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਭਾਈ ਮਨੀ ਸਿੰਘ ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੇ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ ਭਾਈ ਮਤੀ दास, करते हैं तो बच्चा इतिहास भी इतिहास इतिहासा बड़ा शाना मत्ता इतिहास तो बच्चा इतिहास न जोड़िए आप चौथी जो गल जिथे भी रही ਇੱਕ ਪਰਿਵਾਰ ਮੰਗ ਰਿਹਾ ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀ ਕਿਸੇ ਸਿੱਖ ਨੂੰ ਇਹ ਲੱਗੇ ਨਾ ਕਿ ਮੈਂ ਇਕੱਲਾ ਹਾਂ ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਇਕੱਲਾ ਹਾਂ ਨਹੀਂ ਉਹਨੂੰ ਜਦੋਂ ਆਣ ਕੇ ਆਪਾਂ ਮਿਲ ਗਏ ਤਰਵਾਸ ਦੇ ਕੇ ਜਾਂ ਮਦਦ ਕਰਕੇ ਉਨ ਨੂੰ ਹੋਵੇ ਕਿ ਨਹੀਂ ਮੈਂ ਕੱਲਾ ਨਹੀਂ ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿ ਆਪਾਂ ਆਪਸ ਦੇ ਵਿੱਚ ਇੱਕ ਮੁੱਠ ਰਹੀ ਜੁੜੇ ਰਹੀ ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ ਤੋੜਨ ਵਾਲੇ ਵੀ ਬਥੇਰੇ ਹੋਣਗੇ ਫੁੱਟ ਪਾਉਣ ਵਾਲੇ ਵੀ ਬਥੇਰੇ ਹੋਣਗੇ ਪਰ ਆਪਾਂ ਨਹੀਂ ਟੁੱਟਣਾ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਬਣਾਇਆ ਤੇ ਗੁਰੂ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਹੈ ਕੋਈ ਵੀ ਗੁਰੂ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਜਦੋਂ ਗੁਰੂ ਨੇ ਇੱਕ ਬਣਾਇਆ ਤੇ ਅਸੀਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਣਾ ਇੱਕ ਰਣਾ ਹੈ ਇੱਕ ਮੁੱਠ ਸਾਡੀ ਤਾਕਤ ਹੀ ਇਹਦੇ ਵਿੱਚ ਗੁਰਬਾਣੀ ਦਾ ਇੱਕ ਸ਼ਬਦ ਕਹਿ ਕੇ ਮੈਂ ਸਮਾਪਤੀ ਕਰਾਂ। ਭਈ ਜੇ ਤੇ ਇੱਕ ਰਵਾਂਗੇ ਤੇ ਇੱਕ ਨਾਲ ਜੁੜੇ ਰਵਾਂਗੇ ਤੇ ਫੇਰ ਅਸੀਂ ਸੋਹਣੇ ਆ ਜਗੇ ਆ ਗੁਰੂ ਦੇ ਘਰੇ ਸੁਖ। ਪਰ ਜਦੋਂ ਸਵੇਰੇ ਕਿੱਥੇ ਅਸੀਂ ਠਹਿਰੇ ਹਾਂ ਕਿ ਖੇਤਾਂ 'ਚ ਟਹਿਲ ਰਐ ਸੀ ਤੇ ਉੱਥੇ ਅੱਖ ਦਾ ਬੂਤਾ ਸੀ। ਅੱਖ ਨੂੰ ਖਖੜੀ ਲੱਗਦੀ। ਅਕਲ ਤੇ ਜਦੋਂ ਅਕ ਆਪਣੇ ਜੋਬਨ ਤੇ ਹੁੰਦਾ ਉਹਨੂੰ ਲੱਗੀ ਹੋਈ ਖਖੜੀ ਦੂਰ ਤੋਂ ਅੰਬੀ ਲੱਗਦੀ ਅਕ ਦੇ ਨਾਲ ਜੁੜੀ ਹੋਵੇ ਤੇ ਖਖੜੀ ਵੀ ਅੰਬੀ ਲੱਗਦੀ ਗੁਰੂ ਨੇ ਇਹ ਬਾਣੀ ਤੇ ਦ੍ਰਿਸ਼ਟਾਂਤ ਤਾਂ ਆਪਣੇ ਸਾਰੇ ਖਖੜੀਆਂ ਸੁਹਾਗੀਆਂ ਲੱਗੜੀਆਂ ਅਕ ਖਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਜਿੰਨ ਤੱਕ ਅਕ ਦੇ ਨਾਲ ਜੁੜੀ ਹੋਵੇ ਬਿਰਾਵਿ ਛੋੜਾ ਧੜੀ ਸਿਓ ਨਾਨਕ ਸੈਸਾ ਪਰ ਜੇ ਕੋਈ ਮੱਝਾ ਮੁੱਝਾ ਚਾਰਦਾ ਖਖੜੀ ਨੂੰ ਛੋਟੀ ਮਾਰ ਦਵੇ ਉਹ ਪਾੜਦੀ ਹੈ ਟੁੱਟਦੀ ਹੈ ਤੇ ਉਹ ਰੇਜੇ ਰੇਜੇ ਹੋ ਕੇ ਟੂੰਬੇ ਟੂੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ ਜਿੰਨਾ ਜੇ ਤੱਕ ਇੱਕ ਮੁੱਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ ਅਸੀਂ ਪਰ ਜਦੋਂ ਗੁਰੂ ਤੋਂ ਟੁੱਟਦੇ ਆਂ ਤੇ ਸਾਡੀ ਇੱਕ ਮੁਟਤਾ ਟੁੱਟਦੀ ਆਂ ਅਸੀਂ ਰੇਚੇ ਰੇਚੇ ਹੁੰਨੇ ਆਂ ਅਸੀਂ ਟੁਕੜੇ ਟੁਕੜੇ ਹੁੰਨੇ ਆਂ ਫੇਰ ਜਿੱਧਰ ਦੀ ਹਵਾ ਉਧਰ ਹੀ ਤੁਰੇ ਜਾਂਦੇ ਸਿੱਖ ਇਦਾਂ ਦਾ ਨਹੀਂ ਹੁੰਦਾ ਵੀ ਹਵਾ ਦੇ ਮੁਤਾਬਕ ਬਦਲ ਜਾਵੇ ਸਿੱਖ ਦਾ ਇੱਕੋ ਹੀ ਧੜਾ ਉਹ ਵਾ ਗੁਰੂ ਪੰਥ ਉਹਨੇ ਵੇਚੀ ਰਹਿਣਾ ਆ ਨੀਤੀ ਮੁਤਾਬਕ ਚੱਲਣਾ ਹੈ ਦੇਖਣਾ ਹੈ ਪਰ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲੋਚਣੀ ਹੈ